ਦੋਸਤੋ, ਜੋ ਮਸਲਾ ਪੈਲਸ ਵਾਲਾ, ਜੋ ਲੜਕੀ ਦੇ ਕੰਨ 'ਚ ਦਾ ਗਲਾਸ ਸਣੇ ਸ਼ਰਾਬ ਮਾਰਿਆ ਸੀ, ਆਹ ਦੇਖ ਸਕਦੇ ਹੋ ਸਾਰੀ ਗੱਲਬਾਤ ਕਿਸ ਤਰ੍ਹਾਂ ਸਾਹਮਣੇ ਆ ਰਹੀ ਹੈ, ਕਿਵੇਂ ਜੋ ਪੁਲਿਸ ਮੁਲਾਜ਼ਮ ਨੇ ਉਹਨਾਂ ਨੇ ਕਿਵੇਂ ਸਾਹਮਣੇ ਲਿਆਂਦੀ ਹੈ ਗੱਲ, ਜੋ ਸ਼ਖਸ ਹੈ ਉਹ ਵੀ ਵਿਚਾਲੇ ਬੈਠਾ। ਪੂਰੀ interview ਦੇਖ ਲਓ, ਸਿਰਫ 5-7 ਮਿੰਟ ਕੱਢ ਕੇ ਸਾਰੀ ਗੱਲ ਸਾਹਮਣੇ ਆਈ ਹੈਗੀ। ਉਹ ਤੁਸੀਂ ਦੱਸਣਾ ਕਮੈਂਟਾਂ ਦੇ ਵਿੱਚ ਚੰਗੀ ਹੈ ਜਾਂ ਸਹੀ ਹੈ ਜਾਂ ਗਲਤ ਹੈ, ਤੇ ਵੀਡੀਓ ਵੀ ਸ਼ੇਅਰ ਕਰ ਦਿਓ ਦੱਬ ਕੇ।
ਜਿਹੜਾ ਉਹ ਕੁੜੀ ਨਾਲ ਤੁਸੀਂ ਜਿਹੜੀ ਹਰਕਤ ਕੀਤੀ ਹੈ, ਉਹ ਸੱਚ ਹੈ? ਮਤਲਬ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਵੀ ਇੱਕ ਜਿਹੜੀ ਕੁੜੀ ਡਾਂਸਰ ਹੈ ਸਿਮਰਨ, ਉਹਦੇ ਤੁਸੀਂ ਦਾਰੂ ਦਾ ਗਲਾਸ ਭਰ ਕੇ ਮਾਰਿਆ, ਇਹ ਸਹੀ ਹੈ?
ਮਾਰਿਆ ਜੀ, ਬਿਲਕੁਲ ਮਾਰਿਆ।
ਨਹੀਂ, ਤੁਸੀਂ ਮਤਲਬ ਇਹ ਗੱਲ ਕਹਿ ਰਹੇ ਹੋ ਵੀ ਮਾਰਿਆ, ਕਿਉਂ ਮਾਰਿਆ? ਕਿਉਂਕਿ ਸਾਡਾ ਕੰਮ ਹੈ ਪੁਲਿਸ ਦਾ ਪੁੱਛ ਪੜਤਾਲ ਕਰਨੀ, ਇਨਕੁਆਇਰੀ ਕਰਨੀ। ਤੁਹਾਡੇ ਤੋਂ ਅਸੀਂ ਤੁਹਾਡਾ ਪੱਖ ਲੈਣਾ ਤੇ ਉਹਨਾਂ ਦਾ ਪੱਖ, ਕੁੜੀ ਦਾ ਪੱਖ। ਕੁੜੀ ਨੇ ਪੱਖ ਦੱਸਿਆ ਵੀ ਮੈਂ ਆਪਦਾ ਮਤਲਬ ਮੈਨੂੰ ਇਹਨਾਂ ਨੇ ਪ੍ਰੋਗਰਾਮ ਤੇ ਬੁਲਾਇਆ ਤੇ ਇਹਨਾਂ ਨੇ ਮਤਲਬ ਮੁੰਡੇ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਤੇ ਮੇਰੇ ਨਾਲ ਗਲਾਸ ਜਿਹੜਾ ਦਾਰੂ ਦਾ ਭਰ ਕੇ ਮੇਰੇ ਉਹਨੇ ਪੈਰਾਂ 'ਚ ਮਾਰਿਆ।
ਦੇਖੋ ਜੀ, ਬਦਤਮੀਜ਼ੀ ਮੈਂ ਕੋਈ ਨਹੀਂ ਕੀਤੀ, ਜਾਂ ਤਾਂ ਉਹਨੂੰ ਕੋਈ ਭੁਲੇਖਾ ਲੱਗਿਆ ਹੋਣਾ। ਤੇ ਉਹਨੇ ਮੈਨੂੰ ਸਿੱਧੇ ਮੂੰਹ ਗਾਲਾਂ ਕੱਢੀਆਂ।
ਅੱਛਾ ਜੀ।
ਤੇ ਗਾਲਾਂ ਹੁਣ ਅਸੀਂ ਕੁਛ ਕੁ ਤਾਂ ਬਰਦਾਸ਼ਤ ਕਰ ਲਿਆ, ਪਰ ਜਦੋਂ ਹੱਦੋਂ ਬਾਹਰ ਹੋ ਗਿਆ ਕੰਮ, ਫੇਰ ਮੈਥੋਂ ਵੀ ਗੁੱਸਾ ਕੰਟਰੋਲ ਨਹੀਂ ਹੋਇਆ।
ਅੱਛਾ, ਤੁਹਾਨੂੰ ਉਹਨੇ ਗਾਲ ਕੱਢੀ ਹੈ?
ਹਾਂਜੀ, ਬਿਲਕੁਲ।
ਗਾਲ ਬਾਈ ਕੀ ਕੱਢੀ ਉਹਨਾਂ ਨੇ ਗਾਲ? ਮਤਲਬ ਆਪਾਂ, ਕਿਉਂਕਿ ਸਾਡਾ ਵੀ ਪ੍ਰਸ਼ਾਸਨ ਦਾ ਕੰਮ ਇਹੀ ਹੈ, ਅਸੀਂ ਮਤਲਬ ਬਈ ਬੰਦੇ ਦੀ ਹਰ ਗੱਲ ਦਾ ਸਾਨੂੰ ਇਹ ਗੱਲ ਤਹਿਕੀਕਾਤ ਤੱਕ ਜਾਣਾ ਪੈਂਦਾ ਹੈ। ਸਾਨੂੰ ਇਹ ਦੱਸੋ ਵੀ ਤੁਹਾਨੂੰ ਗੁੱਸਾ ਕਿਉਂ ਆਇਆ, ਕੀ ਗੱਲ ਤੇ ਗੁੱਸਾ ਆਇਆ, ਤੁਸੀਂ ਦਾਰੂ ਕਿਉਂ ਪੀਤੀ, ਤੁਹਾਨੂੰ ਦਾਰੂ ਪੀਣ ਦੀ ਕੀ ਲੋੜ ਸੀ?
ਉਹ ਤਾਂ ਚਲੋ ਜੀ, ਸਾਡੇ ਖਾਸ ਬੰਦੇ ਦਾ ਵਿਆਹ ਸੀਗਾ ਕਿਸੇ ਦਾ। ਤੁਹਾਨੂੰ ਪਤਾ ਵੀ ਦਾਰੂ ਹੈ ਹੀ ਇੰਜੋਏ ਕਰਨ ਨੂੰ, ਦੋ ਦੋ ਪੈਗ ਲੱਗੇ ਸੀ। ਤੇ ਮਹਿਫਲ 'ਚ ਬੈਠੇ ਸੀ, ਲਾ ਲਏ ਅਸੀਂ ਵੀ ਦੋ ਪੈਗ।
ਜੀ।
ਤੇ ਪਹਿਲਾਂ ਤਾਂ ਉਹਨੇ ਕੁਛ ਕੁ ਨਾਰਮਲ ਗਾਲਾਂ ਕੱਢੀਆਂ, ਉਹ ਸਹਿਣ ਕਰ ਲਈਆਂ, ਤੇ ਜਦੋਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ, ਉਹ ਸਾਥੋਂ ਬਰਦਾਸ਼ਤ ਨਹੀਂ
ਹਾਂ, ਸੋ ਬਾਈ ਇੱਕ ਨਾ ਜਿਹੜੀ ਬਾਈ ਜੀ ਕੀ ਹੈ, ਇੱਕ ਦੋਸਤੋ, ਵੀਡੀਓ ਅਸੀਂ ਜਿਹੜਾ ਬਣਾ ਰਹੇ ਹਾਂ, ਇੱਕ ਗਾਲ ਕੱਢੀ ਹੈ ਕੁੜੀ ਨੇ, ਮਤਲਬ ਇਹਨਾਂ ਨੂੰ ਭੈਣ ਤੇ ਮਾਂ ਦੀ ਮਤਲਬ ਇੱਕ ਬਹੁਤ ਗੰਦੀ ਗੱਲ ਕੱਢੀ ਹੈ। ਤੇ ਉੱਥੇ ਇੱਕ ਹੋਰ ਬਾਈ ਆਉਂਦਾ ਜਿਹੜਾ ਮਤਲਬ ਪੈਸੇ ਸੱਟ ਰਿਹਾ ਉਹਦੇ ਕੁੜੀ ਤੇ, ਇਹ ਸਹੀ ਹੈ ਵੀ ਪੈਸੇ ਸੱਟੇ ਉਹਨਾਂ ਤੇ?
ਪੈਸੇ ਸਾਰੀ ਜਨਤਾ ਸਿੱਟ ਗਈ। ਉਹ ਬੰਦੇ ਨੂੰ ਵੈਸੇ ਮੈਂ ਪਰਸਨਲੀ ਜਾਣਦਾ ਨਹੀਂ ਜਿਹਨੇ ਸਿੱਟੇ, ਮੈਂ ਵੀਡੀਓ 'ਚ ਦੇਖਿਆ ਬਾਅਦ 'ਚ।
ਜੀ, ਤਾਂ ਉੱਥੇ ਤੁਸੀਂ ਬਰਦਾਸ਼ਤ ਕਿਉਂ ਨਹੀਂ ਕੀਤਾ ਕਿ ਚਲੋ ਕੁੜੀ ਹੈ, ਉਹ ਤਾਂ ਲੋਕਾਂ ਨੇ ਕਹਿਣਾ ਵੀ ਕੁੜੀ ਹੈ ਯਾਰ, ਬੰਦਾ ਸੀਗਾ, ਬੰਦੇ ਨਾਲ ਚੁੱਪ ਕਰ ਜਾਣਾ ਬਣਦਾ ਹੈ। ਤੁਸੀਂ ਉੱਥੇ ਕਿਉਂ ਨਹੀਂ ਚੁੱਪ ਕੀਤੇ? ਤੁਸੀਂ ਕਿਉਂ ਆਪਣਾ ਗੁੱਸਾ ਮਤਲਬ ਉਹਦੇ ਤੇ ਦਿਖਾਇਆ?
ਜੇ ਤਾਂ ਜਨਾਨੀ ਦੀ ਲੜਾਈ ਜਨਾਨੀ ਨਾਲ ਹੁੰਦੀ ਫਿਰ ਤਾਂ ਸੰਭਲ ਜਾਂਦੀ ਆਪਸ 'ਚ। ਹੁਣ ਆਇਆ ਗਾਲ ਚਾਹੇ ਬੰਦਾ ਕੱਢੇ ਚਾਹੇ ਜਨਾਨੀ ਕੱਢੇ, ਸਾਡੇ ਲਈ ਤਾਂ ਇੱਕ ਬਰਾਬਰ ਹੀ ਹੈ ਜੀ। ਮੈਂ ਕੰਟਰੋਲ ਕਰੀ ਗਿਆ ਪਹਿਲਾਂ ਬਰਦਾਸ਼ਤ, ਜਿੰਨਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿੰਨਾ ਕੁ ਹੋਇਆ ਬਰਦਾਸ਼ਤ ਕੀਤਾ। ਜਦੋਂ ਉਹ ਚੁੱਪ ਨਹੀਂ ਕੀਤੀ, ਉਹਨੂੰ ਪਾਸੇ ਵੀ ਲਿਜਾਈ ਉਹਦੇ ਨਾਲ ਦੇ ਬੰਦੇ ਵੀ ਭਾਈ ਹਟ ਜਾ, ਹਟ ਜਾ। ਉਹ ਹਟੀ ਨਹੀਂ, ਗਾਲਾਂ ਕੱਢਣੋਂ ਹਟੀ ਨਹੀਂ, ਤੇ ਫਿਰ ਮੇਰਾ ਵੀ ਪਾਰਾ ਹਾਈ ਹੋ ਗਿਆ ਤੇ ਮੈਂ ਚਲਿਆ ਗਿਆ, ਮੈਂ ਵੀ ਗਾਲਾਂ ਕੱਢੀਆਂ ਇੱਕ ਦੋ।
ਜਿਹੜਾ ਦੋਸਤੋ, ਇਹ ਜਿਹੜੀ ਗੱਲ ਹੁੰਦੀ ਹੈ, ਇਹ ਇੱਕ ਤਰਫੀ ਨਹੀਂ ਹੁੰਦੀ, ਕਿਉਂਕਿ ਲੋਕ ਕੁੜੀ ਕਰਕੇ ਕੁੜੀ ਨੂੰ ਜ਼ਿਆਦਾ ਕਹਿੰਦੇ ਵੀ ਕੁੜੀ ਬਹੁਤ ਵਧੀਆ ਹੈ, ਬਹੁਤ ਸਹੀ ਹੈ। ਸੋ ਜਿੰਨਾ ਟਾਈਮ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ ਵੀ ਜਿਹੜੇ ਡੀਜੇ ਵਾਲੇ ਆ, ਉਹ ਕਹਿ ਰਹੇ ਆ ਵੀ ਕੁੜੀ ਕਸੂਰਵਾਰ ਹੈ, ਵੀ ਕੁੜੀ ਦੀ ਡਰਿੰਕ ਕੀਤੀ ਹੋਈ ਸੀ, ਇਹ ਸਹੀ ਹੈ ਕਿ ਗੱਲ?
ਇਹ ਵੀ ਹੋ ਸਕਦਾ ਜੀ, ਮੈਨੂੰ ਹੁਣ ਕੁੜੀ ਦਾ ਤਾਂ ਇੰਨਾ ਚਲੋ ਨਹੀਂ ਪਤਾ। ਤਾਂ ਮੇਰੇ ਵੀ ਲੱਗੇ ਹੋਏ ਸੀ ਦੋ ਕੁ, ਮੈਂ ਉਹ ਚੀਜ਼ ਨੂੰ ਵੀ ਆਪਣੇ ਵਿੱਚ ਮੈਂ ਉਹ ਚੀਜ਼ ਨੂੰ, ਦਾਰੂ ਨੂੰ ਵੀ ਕਸੂਰਵਾਰ ਮੰਨਦਾ ਵੀ ਜੇ ਦਾਰੂ ਨਾ ਪੀਤੀ ਹੁੰਦੀ ਸ਼ਾਇਦ ਮੈਂ ਕੰਟਰੋਲ ਕਰ ਵੀ ਜਾਂਦਾ, ਪਰ ਉੱਥੇ ਗਲਤਫਹਿਮੀ ਹੋਈ ਹੈ। ਉਹਦੇ ਨਾਲ ਪਹਿਲਾਂ ਕਿਸੇ ਹੋਰ ਬੰਦੇ ਨੇ ਬਦਤਮੀਜ਼ੀ ਕੀਤੀ ਹੈ ਤੇ ਉਹਨੇ ਉਹਦੇ ਭੁਲੇਖੇ 'ਚ ਗਾਲਾਂ ਮੈਨੂੰ ਕੱਢਤੀਆਂ।
ਮਤਲਬ ਬਈ ਕੀ ਹੈ, ਅਸੀਂ ਜਿਹੜੀ ਆਡੀਅੰਸ ਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਕੋਈ ਪੱਤਰਕਾਰ ਨਹੀਂ, ਅਸੀਂ ਇੱਕ ਪੁਲਿਸ ਮੁਲਾਜ਼ਮ ਹੋਣ ਦੇ ਨਾਤੇ ਸਾਰੀ ਆਡੀਅੰਸ ਨੂੰ ਬਾਈ ਦੀਆਂ ਜਿਹੜੀਆਂ ਗੱਲਾਂ ਬਾਤਾਂ ਕਰਕੇ ਤੁਹਾਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਇਹ ਕਹਿੰਦੇ ਵੀ ਜਿਹੜੀ ਹਰਕਤ ਕੀਤੀ ਸੀ ਉਹ ਕਿਸੇ ਹੋਰ ਨੇ ਕੀਤੀ ਸੀ, ਕਿਉਂਕਿ ਹੁੰਦਾ ਨਾ ਇੱਕ ਵਿਆਹ ਸ਼ਾਦੀ 'ਚ ਆਪਾਂ ਕਿਤੇ ਮੇਲੇ 'ਚ ਜਾਂਦੇ ਹਾਂ ਕਿਤੇ ਵੀ, ਤਾਂ ਉਂਗਲ ਲਾ ਕੇ ਕੋਈ ਹੋਰ ਬੰਦਾ ਚਲਿਆ ਜਾਂਦਾ ਹੈ ਤੇ ਬੰਦੇ ਦੇ ਛਿੱਤਰ ਕਿਸੇ ਦੇ ਹੋਰ ਪੈ ਜਾਂਦੇ ਆ। ਉਹ ਬੰਦਾ ਬਾਈ ਹਜੇ ਤੱਕ ਪਤਾ ਲੱਗਿਆ ਵੀ ਬੰਦਾ ਕੌਣ ਸੀ?
ਉਹ ਬੰਦੇ ਦਾ ਪਤਾ ਨਹੀਂ ਲੱਗਿਆ, ਉਂਗਲ ਲਾਉਣ ਵਾਲਾ ਤਾਂ ਆਸੇ-ਪਾਸੇ ਹੋ ਗਿਆ ਬੰਦਾ।
ਓਕੇ।
ਹਾਂਜੀ।
ਇੱਕ ਕੁੜੀ ਨੂੰ ਨੱਚਦੇ ਹੋਏ ਦੇਖ ਕੇ, ਉੱਥੇ 70-70, 80-80 ਸਾਲ ਦੇ ਬਜ਼ੁਰਗ ਨੱਚਦੇ ਦੇਖੇ ਆ। ਬਾਈ ਦੇ ਗੱਲ ਦੱਸਣ ਦੀ ਗੱਲ ਹੈ ਵੀ ਠਰਕ, ਜਿਹਨੂੰ ਆਪਾਂ ਠਰਕ ਕਹਿੰਦੇ ਆ, ਉਹ ਇਕੱਲਾ ਨੌਜਵਾਨ ਮੁੰਡਿਆਂ 'ਚ ਨਹੀਂ, ਉਹ ਜ਼ਿਆਦਾਤਰ ਬਜ਼ੁਰਗਾਂ 'ਚ ਦੇਖਣ 'ਚ ਹੀ ਪਾਇਆ ਜਾਂਦਾ। ਕਿਉਂਕਿ ਕੁਝ ਇਹੋ ਜਿਹੀਆਂ ਵੀਡੀਓ ਫੇਸਬੁੱਕ ਤੇ ਵਾਇਰਲ ਹੁੰਦੀਆਂ ਜਿਨ੍ਹਾਂ 'ਚ 70-70, 80-80 ਸਾਲ ਦੇ ਬਜ਼ੁਰਗ ਕੁੜੀਆਂ ਦੇ ਉੱਪਰ ਚੜ੍ਹ ਚੜ੍ਹ ਨੱਚਣ ਦੀ ਕੋਸ਼ਿਸ਼ ਕਰਦੇ ਆ ਤੇ ਉਹ ਪਤਾ ਨਹੀਂ ਇਹ ਕੀ ਸਾਬਤ ਕਰਨਾ ਚਾਹੁੰਦੇ ਆ। ਜਿਹੜਾ ਇਹ ਤੁਹਾਡੇ ਤੇ ਬਾਈ ਬਲੇਮ, ਤੁਹਾਡੇ ਤੇ ਇੱਕ ਕਹਿ ਸਕਦੇ ਆ ਚਿੱਕੜ ਉਛਾਲਿਆ ਜਾ ਰਿਹਾ ਹੈ। ਇਹ ਤੁਹਾਨੂੰ ਜਾਣਬੁੱਝ ਕੇ, ਕਈ ਬੰਦੇ ਹੁੰਦੇ ਆ ਕਿਸੇ ਨਾਲ ਥੋਡੀ ਨਹੀਂ ਬਣਦੀ ਜਾਂ ਬੰਦੇ ਨੂੰ ਇਹ ਹੁੰਦਾ ਵੀ ਯਾਰ ਇਹ ਬੰਦਾ ਸਰਕਾਰੀ ਨੌਕਰੀ ਕਰਦਾ ਹੈ, ਇਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਇਹ ਵੀ ਕੋਈ ਚੀਜ਼ ਤੁਹਾਨੂੰ ਲੱਗ ਰਹੀ ਹੈ ਗੱਲ?
ਇਹ ਸਾਜ਼ਿਸ਼ ਵੀ ਹੋ ਸਕਦੀ ਹੈ ਜੀ, ਕਿਸੇ ਨਾ ਕਿਸੇ ਨੇ ਸ਼ਾਇਦ ਉਹ ਕੁੜੀ ਨੂੰ ਪੰਪ ਮਾਰੇ ਹੋਣ ਵੀ ਤੂੰ ਉਹ ਬੰਦੇ ਦਾ ਨਾਮ ਲੈ ਦੇ, ਇਹ ਵੀ ਹੋ ਸਕਦਾ, ਜਾਂ ਚਾਰ ਪੈਸੇ ਦਿੱਤੇ ਹੋਣਗੇ।
ਕਿਉਂਕਿ ਬਾਈ ਜਿਹੜੀ ਵੀਡੀਓ ਦੇਖੀ ਹੈ, ਉਹ ਕੁੜੀ ਨੂੰ ਪਹਿਲਾਂ ਕੋਈ ਬੰਦਾ ਹੋਰ ਛੇੜਖਾਨੀ ਜਾਂ ਹਰਕਤ ਕਰਦਾ, ਉਹ ਕੁੜੀ ਕੀ ਹੈ, ਕੁੜੀ ਅੱਗੇ ਆ ਕੇ ਮਤਲਬ ਉਹਨੇ ਇੱਕ ਜਿਹੜਾ ਫੜ ਰਿਹਾ ਉਹ ਸਪਾਂਸਰ ਕੀਤਾ ਹੋਇਆ।
ਉਹ ਉਹਨਾਂ ਦਾ ਹੀ ਬੰਦਾ।
ਉਹ ਬੰਦਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦਾ ਬਾਈ, ਕਿਉਂਕਿ ਉਸ ਟਾਈਮ ਉਹ ਕੁੜੀ ਉੱਤੋਂ ਦੀ ਹੋ ਕੇ ਮਤਲਬ ਕੀ ਹੈ, ਉਹਨੂੰ ਜਦੋਂ ਗਾਲ ਕੱਢਣ ਦੀ ਕੋਸ਼ਿਸ਼ ਕਰਦੀ ਹੈ, ਬਾਈ ਕੋਲੇ ਸ਼ਾਇਦ ਕੋਈ ਕੱਚ ਦਾ ਗਲਾਸ ਉਹ ਚਲਾ ਕੇ ਮਾਰਦੇ ਆ। ਪਰ ਇੱਕ ਗੱਲ ਹੈ ਵੀ ਇਹਨਾਂ ਨੇ ਕੁੜੀ ਨੂੰ ਨਾ ਤਾਂ ਕੋਈ ਟੱਚ ਕੀਤਾ।
ਵੀ ਚਲੋ ਜੋ ਹੋ ਲਿਆ ਉੱਥੇ ਹੋ ਲਿਆ, ਉਹ ਤੋਂ ਬਾਅਦ ਕੋਈ ਵਾਧਾ ਨਾ ਵਧੇ।
ਜੀ।
ਹਾਂਜੀ।
ਕੀ ਵੀਰੇ, ਕੀ ਸਮਾਜ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਯਾਰ ਇਹੋ ਜਿਹੇ ਲੋਕ, ਇੱਕ ਉਹਨਾਂ ਲੋਕਾਂ ਕਰਕੇ ਤੁਹਾਡੀ ਬਦਨਾਮੀ ਹੋਈ ਹੈ, ਤੁਹਾਡੇ ਤੇ ਲੋਕ ਚਿੱਕੜ ਉਛਾਲ ਰਹੇ ਆ, ਤੁਹਾਡੀ ਕੋਈ ਗਲਤੀ ਨਹੀਂ, ਨਾ ਗਲਤੀ ਹੋਣ ਦੇ ਬਾਵਜੂਦ ਵੀ ਤੁਹਾਡੀ ਰਿਸ਼ਤੇਦਾਰੀ 'ਚ, ਤੁਹਾਡੇ ਯਾਰਾਂ ਦੋਸਤਾਂ 'ਚ, ਤੁਹਾਡੀ ਮਤਲਬ ਦੂਰ ਦੂਰ ਤੱਕ ਤੁਹਾਡੇ ਯਾਰਾਂ ਦੋਸਤਾਂ 'ਚ ਛਵੀ ਖਰਾਬ ਹੋਈ ਹੈ, ਕਿਉਂਕਿ ਤੁਹਾਡੇ ਤੇ, ਤੁਹਾਡੇ ਹੀ ਜ਼ਿਆਦਾਤਰ ਲੋਕ ਤੁਹਾਨੂੰ ਫੋਕਸ ਕਰ ਰਹੇ ਆ ਵੀ ਇਹ ਮਤਲਬ ਇਹਨਾਂ ਨੇ ਇਹ ਕੰਮ ਕੀਤਾ।
ਸਮਾਜ ਨੂੰ ਤਾਂ ਜੀ ਇਹੀ ਮੈਸੇਜ ਆ ਵੀ ਦਾਰੂ ਪੀ ਕੇ ਕਿਸੇ ਨਾਲ ਛੇੜਖਾਨੀ ਨਾ ਕਰੋ, ਕਿਉਂਕਿ ਤੁਹਾਡੇ ਛੇੜਖਾਨੀ ਦਾ ਨਤੀਜਾ ਕਿਸੇ ਹੋਰ ਨੂੰ ਵੀ ਭੁਗਤਣਾ ਪੈ ਸਕਦਾ ਹੈ।
ਸੋ ਬਈ ਇਹ ਬਾਈ ਨਾਲ ਜਿਹੜੀ ਅਸੀਂ ਇੱਕ ਤਰਫੀ ਗੱਲ ਜਿਹੜੀ ਚੱਲ ਰਹੀ ਹੈ ਫੇਸਬੁੱਕ ਜਾਂ YouTube ਤੇ ਵੀ ਕੁੜੀ ਨਾਲ ਇੱਕ ਮੁਲਾਜ਼ਮ ਨੇ ਮਤਲਬ ਬਦਸਲੂਕੀ ਕੀਤੀ ਹੈ, ਬਦਤਮੀਜ਼ੀ ਕੀਤੀ ਹੈ, ਉਹ ਚੀਜ਼ ਨੂੰ ਅਸੀਂ ਕਲੀਅਰ ਕਰਤਾ। ਇਹ ਬਾਈ ਨੇ ਕਿਹਾ ਵੀ ਉਹ ਜਿਹੜੀ ਇੱਕ ਹਰਕਤ ਹੋਈ ਹੈ ਉਹਦੇ ਵਿੱਚ ਮੈਂ ਨਹੀਂ, ਹੋ ਸਕਦਾ ਕਿਸੇ ਬੰਦੇ ਨੇ ਪਿੱਛੋਂ ਕਿਸੇ ਹਰਕਤ ਕੀਤੀ ਹੋਵੇ ਤੇ ਉਹ ਨਾਂ ਜਿਹੜਾ ਬਾਈ ਦਾ ਲੱਗ ਰਿਹਾ। ਬਾਈ ਨੇ ਗੱਲ ਕਲੀਅਰ ਕਰਤੀ। ਇਹਨਾਂ ਨੇ ਕਿਹਾ ਵੀ ਅਸੀਂ ਕੁੜੀ ਨੂੰ ਨਾ ਤਾਂ ਕੋਈ ਚੰਗਾ ਕਿਹਾ, ਨਾ ਕੁੜੀ ਨੂੰ ਮਾੜਾ ਕਿਹਾ, ਨਾ ਕੁੜੀ ਨੂੰ ਮੈਂ ਗਾਲ ਕੱਢੀ ਹੈ। ਉਹਨੇ ਗੁੱਸੇ 'ਚ ਇਹਨਾਂ ਨੂੰ ਉੱਚੇ ਨੀਵੇਂ ਬੋਲਤਾ ਤੇ ਇਹਨਾਂ ਨੇ ਉਹਨਾਂ ਨੂੰ ਉੱਚੇ ਨੀਵੇਂ ਬੋਲਿਆ। ਜੋ ਗਾਲ ਕੱਢੀ ਹੈ ਉਹਨਾਂ ਨੇ ਇਹਨਾਂ ਨੂੰ ਨਹੀਂ, ਉਹ ਕਿਸੇ ਹੋਰ ਪਰਸਨ ਨੂੰ ਗਾਲ ਕੱਢੀ ਸੀ। ਜੋ ਸਾਰੀ ਗੱਲ ਇਹ ਬਾਈ ਤੇ ਆ ਗਈ, ਕਿਉਂਕਿ ਗੱਲ ਉਹਨਾਂ ਤੇ ਆਉਂਦੀ ਹੈ ਜਿਹੜੇ ਮੁਲਾਜ਼ਮ ਹੁੰਦੇ ਆ। ਸੋ ਵੀਡੀਓ ਦੇ ਵਿੱਚ ਅਸੀਂ ਬਾਈ ਦਾ ਪੱਖ ਦਿਖਾਇਆ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਇੱਕ ਬੰਦੇ ਦੀ ਜ਼ਿੰਦਗੀ ਦਾ ਬਚਾਅ ਹੋ ਜੇ, ਕਿਉਂਕਿ ਅਸੀਂ ਬਈ ਉਹ ਮੁੱਦੇ ਤੇ ਚੱਕਦੇ ਹਾਂ ਜਿਨ੍ਹਾਂ ਮੁੱਦਿਆਂ ਦੇ ਵਿੱਚ ਕੁਝ ਦਮ ਹੁੰਦਾ ਹੈ। ਸੋ ਬਈ ਇਹ ਜਿਹੜੀ ਵੀਡੀਓ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਸੀਂ।